ਇੱਧਰ ਅੱਜ ਧੁੰਦ ਕੱਲ੍ਹ ਬਹੁਤ ਜ਼ਿਆਦਾ ਸੀ, ਥੋੜ੍ਹੀ ਘਟੀ। ਸਵੇਰੇ ਮਾਤਾ ਜੀ ਕਹਿੰਦੇ ਚਲੋ ਥੋੜ੍ਹਾ ਸੂਰਜ ਨਿਕਲਦਾ ਹੈ, ਕੋਠੇ 'ਤੇ ਬੈਠੀਏ। ਮਾਤਾ ਜੀ ਬੈਠੇ ਨੇ ਦੋਵੇਂ, ਕੋਈ ਇੱਧਰ ਨੂੰ ਭੱਜ ਜਾਏ, ਕੋਈ ਇੱਧਰ ਨੂੰ ਭੱਜ ਜਾਏ। 5 ਸਾਲ 7 ਸਾਲ ਉਮਰ ਕਿੰਨੀ ਕੁ ਹੁੰਦੀ। ਇੱਕ ਬਿੱਲੀ ਆਈ, ਉਹਨੇ ਬੱਚਾ ਮੂੰਹ 'ਚ ਫੜਿਆ, ਛਾਲ ਮਾਰੀ, ਆ ਗਈ। ਕਿ ਬੜੇ ਮਾਤਾ ਜੀ, ਅਸੀਂ ਸੁਣਿਆ ਇਹ ਜਿਹੜੀ ਮੌਤ ਹੁੰਦੀ ਹੈ ਗੁਰਮੁਖਾਂ ਨੂੰ ਇਸ ਤਰ੍ਹਾਂ ਲੈ ਜਾਂਦੀ ਜਿਵੇਂ ਬਿੱਲੀ ਆਪਣੇ ਬੱਚੇ ਨੂੰ ਮੌਤ ਦੁੱਖ ਨਹੀਂ ਲੱਗਣ ਦਿੰਦੀ। ਹਾਂ, ਕਹਿੰਦੇ ਕਾਕਾ ਇਸ ਤਰ੍ਹਾਂ ਹੀ ਖੜਦੀ। ਤੇ ਮਨਮੁਖਾਂ ਨੂੰ ਜਿਵੇਂ ਚੂਹਾ। ਹਾਂ, ਮੌਤ ਦੀ ਖੁਰਾਕ ਮਨਮੁਖ ਲੋਕ ਹਨ, ਕਾਲ ਦੀ, ਗੁਰਮੁਖ ਨਹੀਂ। ਅੱਛਾ, ਗੁਰਮੁਖ ਕੀ ਕਿੰਨੇ ਉਹ ਕਾਲ ਦੀ ਹੱਦ ਤੋਂ ਪਰੇ ਲੰਘ ਜਾਂਦੇ ਨੇ। ਪ੍ਰਭ ਕੈ ਸਿਮਰਨ ਕਾਲ ਪਰਹਰ। ਹੁਣ ਇਹੋ ਜਿਹੀ ਵਿਚਾਰ ਕੋਠੇ ਤੇ ਛਿੜ ਗਈ, ਸਾਰੇ ਬੋਲਿਆ ਕਰੋ। ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ, ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ।
ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ। ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ। ਪ੍ਰਭ ਜੀ ਦਾ ਸਿਮਰਨ ਕਰਕੇ। ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ।
ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ, ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ।
ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ। ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ। ਪ੍ਰਭ ਜੀ ਦਾ ਸਿਮਰਨ ਕਰਕੇ। ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ।
ਪ੍ਰਭ ਜੀ ਦਾ ਸਿਮਰਨ ਕਰਕੇ, ਪ੍ਰਭ ਜੀ ਦਾ ਸਿਮਰਨ ਕਰਕੇ, ਪ੍ਰਭ ਜੀ ਦਾ ਸਿਮਰਨ ਕਰਕੇ, ਪ੍ਰਭ ਜੀ ਦਾ ਸਿਮਰਨ ਕਰਕੇ।
ਪ੍ਰਭ ਜੀ ਦਾ ਸਿਮਰਨ ਕਰਕੇ। ਪ੍ਰਭ ਜੀ ਦਾ ਸਿਮਰਨ ਕਰਕੇ। ਪ੍ਰਭ ਜੀ ਦਾ ਸਿਮਰਨ ਕਰਕੇ। ਪ੍ਰਭ ਜੀ ਦਾ ਸਿਮਰਨ ਕਰਕੇ।
ਪ੍ਰਭ ਜੀ ਦਾ ਸਿਮਰਨ ਕਰਕੇ, ਪ੍ਰਭ ਜੀ ਦਾ ਸਿਮਰਨ ਕਰਕੇ।
ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ, ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ।
ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ, ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ। ਪ੍ਰਭ ਜੀ ਦਾ ਸਿਮਰਨ ਕਰਕੇ ਮੌਤ ਜਿੱਤ ਲੈਂਦੇ ਨੇ ਪ੍ਰਭ ਜੀ ਦਾ ਸਿਮਰਨ ਕਰਕੇ।
ਪ੍ਰਭ ਕੈ ਸਿਮਰਨ ਕਾਲ ਪਰਹਰੈ, ਉੱਥੋਂ ਅੱਗੇ ਲੰਘ ਜਾਂਦੇ ਨੇ, ਅਕਾਲ ਪੁਰਖ ਦੇ ਚਰਨਾਂ 'ਚ ਚਲੇ ਜਾਂਦੇ ਨੇ, ਜਿਹੜਾ ਕਾਲ ਦਾ ਵੀ ਖਾਤਮਾ ਕਰੇ ਅਕਾਲ, ਐਸੇ ਹੁੰਦੇ ਨੇ। ਪਰ ਕਾਕਾ, ਤੁਸੀਂ ਇਹ ਗੱਲਾਂ ਸਵੇਰੇ ਸਵੇਰੇ ਕਿਹੋ ਜਿਹੀਆਂ ਛੇੜ ਲਈਆਂ? ਹਾਂ ਬੜੇ ਮਾਤਾ ਜੀ, ਵੈਸੇ ਹੀ ਖਿਆਲ ਆ ਗਿਆ ਬਿੱਲੀ ਨੂੰ ਦੇਖ ਕੇ। ਦੇਖੋ ਮੂੰਹ 'ਚ ਫੜਿਆ ਹੋਇਆ, ਦੰਦ ਲੱਗਣ ਨਹੀਂ ਦਿੰਦੀ। ਅਸੀਂ ਸੁਣਿਆ ਗੁਰਮੁਖਾਂ ਨੂੰ ਮੌਤ ਇਸ ਤਰ੍ਹਾਂ ਲੈ ਜਾਂਦੀ ਹੈ ਜਿਵੇਂ ਬਿੱਲੀ ਕਰ ਕਰ ਸੱਤ ਕਰ ਫੇਰਦੀ ਹੈ।